ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 11 ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ, 11 ਜੂਨ 2024, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਅੱਜ ਤੁਹਾਨੂੰ ਜਰਸੀ ਕ੍ਰਾਸ ਦੇ ਵਿੱਚ ਵੱਛੀ ਪੈਂਦੀ ਹੈ, ਇਹਦੀ ਪ੍ਰੋਪਰ ਡਿਟੇਲ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੱਲ ਸਵੇਰ ਇਹਦੀ ਡਿਲੀਵਰੀ ਹੋਈ ਆ, ਦੂਜਾ ਸੂਆ ਸੂਈ ਆ। ਪਹਿਲੇ ਸੂਏ ਨੇ 22-23 ਲੀਟਰ ਦੁੱਧ ਦਿੱਤਾਗਾ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਪਸ਼ੂ ਖਰੀਦ ਸਕਦੇ ਹੋ: 94782 63916, 98784 48264, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਕਿਸੇ ਮੇਰੇ ਕਿਸਾਨ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਇਹ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਸੇਲ ਵੀ ਕਰ ਸਕਦੇ ਹੋ ਤੇ ਪਰਚੇਜ ਵੀ ਕਰ ਸਕਦੇ ਹੋ। ਸੋ ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ 25 ਤੋਂ 30 ਨਗ ਸੇਲ ਵਾਸਤੇ ਅਵੇਲੇਬਲ ਆ। ਇਹਨਾਂ ਦੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਆ। ਸੋ ਆਜੋ ਆਪਾਂ ਹੁਣ ਕਰਦੇ ਹਾਂ ਗੱਲ ਇੱਕ ਨੰਬਰ ਵਾਲੀ ਵੱਛੀ ਦੀ, ਜਿਹੜੀ ਜਰਸੀ ਕ੍ਰੋਸ ਦੇ ਵਿੱਚ ਪੈਂਦੀ ਆ। ਕੱਲ ਸਵੇਰ ਇਹਦੀ ਡਿਲੀਵਰੀ ਹੋਈ ਆ। ਸੋ ਦੇਖ ਸਕਦੇ ਹੋ ਤੁਸੀਂ, ਸਟਾਰਟਿੰਗ ਬੌਲਾ ਇਹਦੇ ਥੱਲੇ 14-15 ਕਿਲੋ ਤੋਂ ਸਟਾਰਟਿੰਗ ਬੌਲਾ ਹੋਇਆਗਾ। ਪਿੱਠ ਪੁੜਾ ਦੇਖ ਸਕਦੇ ਹੋ ਵੱਛੀ ਦਾ। ਮਗਰ ਇਹਨੇ ਮੇਲ ਕਾਫ ਨੂੰ ਜਨਮ ਦਿੱਤਾਗਾ, ਬੱਚੇ ਨੂੰ ਜਨਮ ਦਿੱਤਾ, ਮੇਲ ਕਾਫ ਨੂੰ ਜਨਮ ਦਿੱਤਾ ਇਹਨੇ। ਸੋ ਕੱਦ ਕਾਠੀ ਵੱਛੀ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਤੁਸੀਂ ਦੇਖ ਸਕਦੇ ਹੋ। ਬਾਕੀ ਤੋਰ ਕੇ ਦਿਖਾਵਾਂਗੇ ਤੁਹਾਨੂੰ। ਦੇਖ ਸਕਦੇ ਹੋ ਬੈਕ ਤੋਂ ਸੋਹਣਾ ਗੁੱਲੇ ਵਾਲਾ ਥਣ ਲੱਗਿਆ ਹੋਇਆ, ਹੱਥੀਂ ਚਵਾਈ ਵਾਲਾ, ਮੋਟਾ ਤੇ ਪੋਲਾ ਪੋਲੀ ਚਵਾਈ ਇਹਦੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਦੂਜਾ ਸੂਆ ਵੱਛੀ ਸੂਈ ਆ, ਪੂਰੇ ਬੰਦ ਲੇਵੇ ਦੇ ਤੁਸੀਂ ਦੇਖ ਸਕਦੇ ਹੋ, ਫਿੱਟ ਫਾਟ ਲੇਵਾ ਪੂਰਾ ਤੇ ਬੱਸੇ ਨੂੰ ਇਹਨੇ ਜਨਮ ਦਿੱਤਾ ਗਾ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰਾ ਦੇਣਾ, ਦੇਖ ਸਕਦੇ ਹੋ ਤੁਸੀਂ। ਜਰਸੀ ਕ੍ਰੋਸ ਦੇ ਵਿੱਚ ਪੈਂਦੀ ਆ, ਜ਼ਿਆਦਾ ਪੱਖ ਜਰਸੀ ਦਾ ਰੱਖਦੀ ਆ। ਗਰਮੀ ਦੇ ਵਿੱਚ ਡਿਮਾਂਡ ਬਹੁਤ ਵੀਰਾਂ ਦੀ ਹੁੰਦੀ ਆ। ਇਹ ਗਰਮੀਆਂ ਦਾ ਤੋਹਫਾ ਹੀ ਆ, ਤੁਸੀਂ ਦੇਖ ਸਕਦੇ ਹੋ, ਗਰਮੀਆਂ ਦਾ ਤੋਹਫਾ ਹੈਗਾ। ਵੱਛੀ ਕੱਦ ਕਾਠ ਵਾਲੀ ਆ, ਜਿੰਦ ਜਾਨ ਵਾਲੀ ਆ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ। ਸੋ ਦੇਖੋ ਵੱਛੀ ਦੀ ਫੇਸ ਕੁਆਲਿਟੀ ਦੇਖੋ, ਸਾਈਨ ਵਗੈਰਾ ਦੇਖੋ, ਲੈਂਥ ਵਗੈਰਾ ਦੇਖੋ ਵੱਛੀ ਦੀ, ਅਡਰ ਦੀ ਸ਼ੇਪ ਦੇਖੋ, ਬਹੁਤ ਸੋਹਣਾ ਅਡਰ ਬਣਾਇਆ ਹੋਇਆ ਹੈਗਾ। ਦੂਜਾ ਸੂਆ ਸੂਈ ਆ, ਕੱਲ ਸਵੇਰ ਦੀ ਸੂਈ ਹੋਈ ਆ। ਚਮਕ ਦਮਕ ਦੇਖੋ ਵੱਛੀ ਦੀ ਤੇ ਹਵਾਨੇ ਦੀ ਸ਼ੇਪ ਦੇਖੋ। 25 ਕਿਲੋ ਦੁੱਧ ਖੁੱਲਾ ਪਾ ਦੂ ਇਸ ਵਾਰ, ਜੇ ਕਿਸੇ ਮੇਰੇ ਵੀਰ ਦੀ ਵਧੀਆ ਕੇਅਰ ਹੋਈ ਤਾਂ 25 ਕਿਲੋ ਖੁੱਲਾ ਦੁੱਧ ਪਾ ਦੂਗੀ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਇੱਥੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।